ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੀੜ ਭੋਲੂ ਵਾਲੇ ਦੇ ਵਿੱਚ। ਬੀੜ ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ ਫਰੀਦਕੋਟ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਆ। ਬੀੜ ਭੋਲੂ ਵਾਲੇ ਤੋਂ ਜਦੋਂ ਤੁਸੀਂ ਪੱਖੀ ਵਾਲੀ ਸੜਕ ਜਾਓਗੇ ਨਾ ਮਿੱਤਰੋ, ਉਹ ਸੜਕ ਦੇ ਉੱਤੇ ਇੱਕ ਸੂਆ ਆਉਂਦਾ, ਨਹਿਰ ਵਗਦੀ, ਕੱਸੀ ਵਗਦੀ ਆ। ਉਹ ਕੱਸੀ ਦੇ ਨਾਲ ਨਾਲ ਇੱਕ ਕੱਚਾ ਰਾਹ ਮੁੜਦਾ ਵਾ ਮਿੱਤਰੋ। ਜੇ ਤੁਸੀਂ ਬੀੜ ਭੋਲੂ ਵਾਲੇ ਪਾਸੇ ਆਉਂਦੇ ਆ ਤਾਂ ਸੱਜੇ ਹੱਥ ਮੁੜਦਾ ਵਾ ਮਿੱਤਰੋ, ਤੇ ਜੇ ਤੁਸੀਂ ਪੱਖੀ ਕਲਾਂ ਵਾਲੇ ਪਾਸੇ ਆਉਂਦੇ ਆ ਤੇ ਖੱਬੇ ਹੱਥ ਮੁੜਦਾ। ਬਸ ਇਹੀ ਗੱਲਾਂ ਸਿੱਧੀਆਂ ਵੀ ਫਰੀਦਕੋਟ ਵਾਲੀ ਸਾਈਡ ਨੂੰ ਹੀ ਤੁਸੀਂ ਮੁੜਨਾ ਵਾ ਸੂਏ ਦੇ ਨਾਲ ਨਾਲ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਨਿਰਮਲ ਸਿੰਘ ਬਾਈ ਦਾ ਨਾਮ ਆ ਮਿੱਤਰੋ। ਇੱਕ ਝੋਟੀ ਵਿਖਾਉਣੀ ਆ ਤੁਹਾਨੂੰ, ਪਹਿਲਣ ਝੋਟੀ ਆ। ਆਪ ਇਹ ਹੈਗੀ ਆ ਜੁਵਰਾਜ ਦੀ ਨਾ ਜੀ, ਜੁਵਰਾਜ ਦੀ ਇਹ ਆਪ ਆ। ਅੱਗੇ ਇਹਨੂੰ ਅਭਿਮੈਨੂਆਂ ਦਾ ਸੀਮਨ ਲੱਗਿਆ ਹੋਇਆ ਮਿੱਤਰੋ। ਤੋਰ ਦਿਓ ਮਾੜੀ ਜਿਹੀ ਅੰਕਲ। ਅਭਿਮੈਨੂ ਲੱਗਿਆ ਹੋਇਆ। ਹਫਤਾ ਇਹਦਾ ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਰਿਕਾਰਡ ਤੋੜ ਜਿਹੜਾ ਥੱਲੋਂ ਲੇਵਾ ਬਣਾਊਗੀ। ਬਾ ਕਮਾਲ ਝੋਟੀ ਦਾ ਬਾਡੀ ਸਟਰਕਚਰ, ਬਾ ਕਮਾਲ ਝੋਟੀ ਦੇ ਵਿੱਚ ਬਰੀਕੀ, ਅਡਰ ਦੀ ਕੁਆਲਿਟੀ ਤੋਂ ਲੈ ਕੇ ਮਿੱਤਰੋ ਹਰ ਇੱਕ ਪੱਖ ਝੋਟੀ ਦਾ ਜੈਡ ਬਲੈਕ ਪਿਆ, ਕਾਲਾ ਫੀਮ ਵਰਗਾ ਮਿੱਤਰੋ। ਦੇਖ ਸਕਦੇ ਆ ਤੁਸੀਂ ਕਰਮਾਂ ਵਾਲੀ ਬੜੀ ਮਜ਼ਬੂਤੀ ਦੇ ਵਿੱਚ ਭਲੀ ਮਾਨਸ ਬਿਊਟੀ ਬਣਦੇ ਹੋ ਕਿਹੜੀ ਬਿਊਟੀ ਬਹੁਤ ਆ, ਸੋਹਣੀ ਬਹੁਤ। ਲੰਮੀ ਕੱਢ ਲਈਏ ਨਾ, ਹੈ ਇਹਨੂੰ ਕੱਢ ਦਿਓ, ਅੰਦਰ ਨੂੰ ਲੈ ਜਾਓ। ਇੱਕ ਜੀ ਤੁਹਾਨੂੰ ਲੰਮੀ ਤੋਰ ਕੇ ਵਿਖਾਉਣਾ ਮਿੱਤਰੋ, ਨੱਚਦੀ ਫਿਰਦੀ ਆ ਕਰਮਾਂ ਵਾਲੀ। ਓਕੇ ਦੀ ਰਿਪੋਰਟ ਆ ਜਾਵਾਂ। ਦੇਖ ਸਕਦੇ ਹੋ ਤੁਸੀਂ ਇਹਦਾ ਜਿਹੜਾ ਬਾਡੀ ਸਟਰਕਚਰ ਆ ਉਹ ਅਗਵਾਈ ਭਰਦਾ ਵਾ ਕਿ ਪਹਿਲੇ ਸੂਏ ਦੇ ਵਿੱਚ ਹੀ ਵੱਡੀਆਂ ਮੱਲਾਂ ਮਾਰੂਗੀ। ਲਿਆਓ ਜੀ, ਹੁਣ ਬਾਹਰੋਂ ਆਊ ਭਾਈ ਮੁੜ ਕੇ ਖੋਲੇ। ਨਹੀਂ ਠੀਕ ਆ ਬਾਈ, ਹੈ ਤਾਂ ਚੀਜ਼ ਆ ਨਾ, ਗੱਲ ਤਾਂ ਟਿਕਾਣੇ ਆ ਨਾ ਜਾਵਾਂ। ਵੇਖੀ ਉਹ ਲੈਣੀ ਨਾ ਲੈਣੀ ਉਹ ਤਾਂ ਬਾਈ ਕਿਸਮਤ ਦੇ ਸੌਦੇ ਆ। ਕਿਉਂ ਜੀ, ਕਰਮਾਂ ਦੀ ਸੇਟੀ ਜਦੋਂ ਨੂੰ ਤਿਆਰ ਹੋਈ, ਮੁਕੰਮਲ ਹੋਈ, ਜਦੋਂ ਦਿਨਾਂ ਦੇ ਵਿੱਚ ਆਈ ਕਰਮਾਂ ਵਾਲੀ, ਉਦੋਂ ਗੱਲਾਂ ਬਾਤਾਂ ਹੋਰ ਹੋਣਗੀਆਂ। ਨਹੀਂ ਕੁਛ ਨਹੀਂ ਕਹਿੰਦੀ ਤੈਨੂੰ, ਇਹ ਤਾਂ ਤੈਨੂੰ ਐਂ ਕਹਿੰਦੀ ਵੀ ਮੇਰਾ ਪੋਚ ਮੂੰਹ ਦਾ ਲੈ ਲਾ। ਚੰਗੀ ਤਰ੍ਹਾਂ ਫੋਟੋ ਕਰਾਈ ਐ ਇਹਨੇ, ਸ਼ਕੀਨੀ ਹੈ ਨਾ ਬਾਈ, ਫਿਰ ਉਹਨੂੰ ਆਪਦੇ ਹੁਸਨ ਦਾ ਮਾਣ ਆ ਕਰਮਾਂ ਵਾਲੀ ਨੂੰ। ਤੁਰਦੀ ਵੀ ਬੜੀ ਸੋਹਣੀ ਆ, ਐ ਪੱਬ ਪੋਚ ਪੋਚ ਕੇ ਰੱਖਦੀ ਆ। ਲੈ ਵੀ ਮਿੱਤਰੋ, ਇਹਦੀ ਤਿਆਰੀ ਕਰਮ ਵਾਲੀ ਦੀ, ਥਣਾਂ ਦੀ ਵਿੱਥੀ, ਆਪਸੀ ਦੂਰੀ ਹਜੇ ਤਾਂ ਹਫਤਾ ਦਸ ਦਿਨ ਬਾਕੀ ਆ। ਦਸਾਂ ਦਿਨਾਂ ਦੇ ਵਿੱਚ ਤਾਂ ਐਨ ਓਕੇ ਦੀ ਰਿਪੋਰਟ ਬਣ ਜਾਣਾ ਇਹਨੇ। ਥੱਲੋਂ ਵਿਰਲਾ ਵੁਰਲਾ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਪਲੀ, ਬਹੁਤ ਝੋਟੀ ਸਾਂਭੀ ਬਾਈ ਨੇ ਬੜੇ ਸ਼ੌਂਕ ਦੇ ਨਾਲ ਮਿੱਤਰੋ, ਬੜੇ ਰੂਹ ਦੇ ਨਾਲ ਸਾਂਭੀ ਹੋਈ ਹੈ ਕਰਮਾਂ ਵਾਲੀ। ਦੇਖ ਸਕਦੇ ਆ ਤੁਸੀਂ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਵਿਖਾਈ ਗਈ।
ਲੈ ਵੀ ਮਿੱਤਰੋ, ਤੇ ਬਾਈ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹਦਾ ਰੇਟ ਜਿਹੜਾ ਉਹ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਵਾ, ਉਹਦੇ ਵਿੱਚੋਂ ਮਾਣ ਤਾਣ ਹੋਊਗਾ ਥੋੜਾ ਬਹੁਤਾ। ਫਿਰ ਜਦੋਂ ਤਿਆਰੀ ਦੇ ਵਿੱਚ ਹੋਈ ਦੁੱਧ ਤੇਰਾਂ ਚੌਦਾਂ ਕਿਲੋ ਪਾਊਗੀ ਪਹਿਲੇ ਸੂਏ ਦੇ ਵਿੱਚ। ਤੇ ਜਿਹੜਾ ਬੱਚਾ ਆਉਣਾ ਉਹ ਵੀ ਤੁਹਾਨੂੰ ਨੋਟ, ਬਾਈ ਦਾ ਨੰਬਰ ਨੋਟ ਕਰ ਲਓ ਹੁਣ ਬਾਈ ਨਿਰਮਲ ਸਿੰਘ ਦਾ ਤੁਸੀਂ ਮਿੱਤਰੋ, ਉਹਦੇ ਜਿਹੜੇ ਤੇ ਗੱਲਬਾਤ ਕਰਨੀ ਹੈ। ਬਾਈ ਦਾ ਨੰਬਰ ਹੈਗਾ ਵਾ ਚੁਰਾਨਵੇਂ ਛੇ ਸੌ ਸਤਵੰਜਾ ਪੰਦਰਾਂ ਸੱਤ ਉਨਤਾਲੀ, ਚੁਰਾਨਵੇਂ ਛੇ ਸੌ ਸਤਵੰਜਾ ਪੰਦਰਾਂ ਸੱਤ ਉਨਤਾਲੀ, ਚੁਰਾਨਵੇਂ ਛੇ ਸੌ ਸਤਵੰਜਾ ਪੰਦਰਾਂ ਸੱਤ ਉਨਤਾਲੀ ਬਾਈ ਦਾ ਨੰਬਰ ਆ। ਜੁਵਰਾਜ ਦੀ ਆਪ ਆ ਮਿੱਤਰੋ, ਤੇ ਅੱਗੇ ਅਭੀ ਮੈਨੂੰ ਉਹਦਾ ਸੀਮਨ ਲੱਗਿਆ ਹੋਇਆ, ਹਫਤਾ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਪਿੰਡ ਬੀੜ ਭੋਲੂ ਵਾਲਾ ਵਾ, ਨਿਰਮਲ ਸਿੰਘ ਬਾਈ ਦੇ ਘਰੇ। ਠੀਕ ਹੈ।